ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਦਾ ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਸਵਾਗਤ ਹੈ ਸੱਜਣੋ ਤੁਹਾਡਾ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ। ਬਾਰਾਂ ਤਰੀਕ ਤੇ ਸਮਾਂ ਜਿਹੜਾ ਆ ਸ਼ਾਮ ਦੇ ਛੇ ਸਾਢੇ ਛੇ ਵਜੇ ਨੇ। ਆਪਾਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੋਂ ਐਂਟਰ ਕੀਤੇ ਆ ਤੇ ਸਾਹਮਣੇ ਜਿਹੜਾ ਆ ਲੰਗਰ ਹਾਲ ਆ ਤੇ ਰਾਈਟ ਮੁੜ ਕੇ ਸਾਹਮਣੇ ਤੁਹਾਨੂੰ ਦਿਖਣਾ ਆ ਖੂਹ, ਜਿੱਥੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਲ ਛਕਿਆ ਸੀ। ਇਹ ਜਿਹੜੀ ਇਮਾਰਤ ਆ ਲੰਗਰ ਹਾਲ ਦੀ ਇਮਾਰਤ ਆ, ਉਹਦੇ ਮਗਰ ਜਿਹੜਾ ਆ ਬਾਗ ਆ ਜਿਹੜਾ ਗੁਲਾਬੇ ਪੰਜਾਬੇ ਦਾ। ਇਹ ਖੂਬਸੂਰਤ ਜਿਹੜੀ ਇਮਾਰਤ ਆ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੀ ਆ ਤੇ ਬਿਲਕੁਲ ਸਾਹਮਣੇ ਆ ਜਿਹੜਾ ਇਹਦੇ ਖੂਹ ਆ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਲ ਛਕਿਆ ਸੀਗਾ। ਖੂਹ ਅੱਜ ਵੀ ਹੈਗਾ ਆ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਖੂਹ ਸਾਹਿਬ ਦੇ। ਸਾਹਮਣੇ ਦੇਖੋ ਇਹ ਸਰੋਵਰ ਆ, ਸਰੋਵਰ ਦੇ ਵਿੱਚ ਸਾਰਾ ਜਲ ਆ ਜਿਹੜਾ ਇਹ ਖੂਹ ਦੇ ਵਿੱਚੋਂ ਆਉਂਦਾ ਆ। ਖੂਹ ਦੇ ਵਿੱਚ ਮੋਟਰ ਲਾ ਕੇ ਤੇ ਸਾਰਾ ਜਲ ਸਰੋਵਰ ਦੇ ਵਿੱਚ ਭਰਿਆ ਜਾਂਦਾ ਆ। ਸਾਹਮਣੇ ਇਤਿਹਾਸ ਲਿਖਿਆ ਹੈ, ਤੁਸੀਂ ਰੋਕ ਕੇ ਬਿਲਕੁਲ ਪੜ੍ਹ ਵੀ ਸਕਦੇ ਹੋ। ਤੇ ਆਪਾਂ ਚੱਲੇ ਹਾਂ ਹੁਣ ਗੁਰਦੁਆਰਾ ਸ੍ਰੀ ਖੂਹ ਸਾਹਿਬ ਵੱਲ ਨੂੰ। ਤੇ ਖੂਹ ਸਾਹਿਬ ਹੀ ਕਹੂੰਗਾ, ਇਹ ਵੈਸੇ ਗੁਰਦੁਆਰਾ ਚਰਨ ਕਮਲ ਜੀ। ਤੇ ਸਾਹਮਣੇ ਇਤਿਹਾਸ ਲਿਖਿਆ ਖੂਹ ਸਾਹਿਬ ਦਾ। ਤੇ ਇਹ ਪੁਰਾਣੀ ਟਿੰਡ ਆ ਤੇ ਹੁਣ ਪਹਿਲਾਂ ਇਹ ਖੁੱਲ੍ਹਾ ਹੀ ਹੁੰਦਾ ਸੀਗਾ ਖੂਹ, ਹੁਣ ਇਹਨਾਂ ਨੇ ਬਿਲਕੁਲ ਕਵਰ ਕਰਤਾ ਕਿਉਂਕਿ ਲੋਕ ਵਿੱਚ ਪੈਸੇ ਵਗੈਰਾ ਸਿੱਟੀ ਜਾਂਦੇ ਸੀਗੇ ਤੇ ਫਿਰ ਪ੍ਰੋਬਲਮ ਹੁੰਦੀ ਹੈ ਇਸ ਕਰਕੇ। ਤੇ ਸਾਹਮਣੇ ਸਰੋਵਰ ਆ, ਬਹੁਤ ਜਿਹੜਾ ਸ਼ਾਮ ਦਾ ਇੱਥੇ ਮਾਹੌਲ ਹੁੰਦਾ ਬਹੁਤ ਵਧੀਆ ਹੁੰਦਾ ਆ। ਤੇ ਆਪਾਂ ਗੁਰੂ ਘਰ ਦੇ ਵਿੱਚ ਦੇਖੋ ਸਾਹਮਣੇ, ਹੁਣ ਆਪਾਂ ਚੱਲਾਂਗੇ ਗੁਰਦੁਆਰਾ ਦੀ ਜਿੱਥੇ ਮੇਨ Gurudwara ਸਾਹਿਬ ਹੈਗਾ ਆ ਉੱਥੇ। ਤੇ ਇੱਧਰ ਸੱਚਖੰਡ ਆ ਤੇ ਸਾਹਮਣੇ ਜਿਹੜਾ ਆ ਦੇਗ ਕਾਊਂਟਰ ਆ ਤੇ ਅੰਦਰ ਦਰਸ਼ਨ ਕਰੋ ਤੁਸੀਂ। ਤੇ ਬਹੁਤ ਸੁੰਦਰ ਸਜਾਇਆ ਹੋਇਆ ਸੀ। ਤੇ ਸੱਜਣੋ ਜਿਹੜੇ ਤੁਸੀਂ ਆਹ ਰੁੱਖ ਦੇ ਦਰਸ਼ਨ ਕਰ ਰਹੇ ਹੋ, ਇਹ ਹੈਗੀ ਆ ਜੰਡ। ਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇੱਥੇ ਹੀ ਟਿੰਡ ਦਾ ਸਿਰਹਾਣਾ ਲਾ ਕੇ ਇੱਕ ਦਿਨ ਵਾਸਤੇ ਆਰਾਮ ਕੀਤਾ ਸੀਗਾ। ਤੇ ਇਹ ਬਿਲਕੁਲ ਸੰਖੇਪ ਇਤਿਹਾਸ ਆ, ਤੁਸੀਂ ਸਟਾਪ ਕਰਕੇ ਪੜ੍ਹ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਇੰਨਾ ਹੀ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਜਦ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ ਤੇ ਆਪਣੀ ਵੀਡੀਓ ਨੂੰ ਆਪਣੇ ਸੱਜਣਾ ਦੋਸਤਾਂ ਤੱਕ ਸ਼ੇਅਰ ਵੀ ਕਰਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।